ਬਾਰ-ਬਾਰ ਅੱਖਾਂ 'ਚ ਅੱਥਰੂ ਕਿਉਂ ਆ ਜਾਂਦੇ ਨੇ?
ਮੈਂ ਝੂਠ ਨਹੀਂ ਕਹਿਣੀ, ਰੱਬ ਕਰੇ ਨਾ ਕਿਸ ਦਿਨ ਮਰੀਏ ਨਾ, ਮੈਂ, ਮੇਰੇ ਮੰਮੀ ਡੈਡੀ, ਅਸੀਂ ਤਿੰਨੇ ਇਕੱਠੇ ਮਰੀਏ। ਮੈਂ ਚਾਹ ਰਹੀ ਹਾਂ ਕਿ ਮੈਂ ਕਦੇ ਇਹਨਾਂ ਤੋਂ ਦੂਰ ਨਾ। ਰੱਬ ਤੋਂ ਅੱਜ ਤੱਕ ਨਾ, ਛੋਟੇ ਹੁੰਦੇ ਤੋਂ ਹੁਣ ਤੱਕ ਇਹੀ ਮੰਗੀ ਆ ਚੀਜ਼ ਕਿ ਰੱਬਾ ਕਿਸ ਦਿਨ ਮਾਰੀਂ ਨਾ, ਤਿੰਨਾਂ ਨੂੰ ਇਕੱਠੇ ਮਾਰੀਂ ਜਾਂ ਤਿੰਨਾਂ ਨੂੰ ਇਕੱਠੇ ਰੱਖੀਂ।
ਇਹ ਨਾ ਜਿੱਦਾਂ ਹੁਣ ਜਦੋਂ ਕੋਈ ਫਿਲਮਾਂ ਦੇ ਵਿੱਚ ਇਹ ਕਰਦਾ ਏ ਹਨਾ, ਐਕਟਿੰਗ ਕਰਦਾ ਜਾਂ ਗਾਣੇ ਗਾਉਂਦਾ ਜਾਂ ਛੋਟੇ ਕੱਪੜੇ ਪਾ ਕੇ ਨੱਚਦਾ, ਉਹਨੂੰ ਆਪਾਂ ਕਹਿ ਦਿੰਦੇ ਉਹ ਐਕਟਰ ਹੈ, ਉਹ ਵੱਡਾ ਏ। ਪਰ ਜਦੋਂ ਤੁਸੀਂ ਕਰਦੇ ਹੋ ਤੇ ਤੁਹਾਨੂੰ ਜਿਹੜਾ ਹੈ ਉਹ ਨਚਾਰ ਕਹਿ ਦਿੱਤਾ ਜਾਂਦਾ, ਤੁਹਾਨੂੰ ਗੰਦ ਪਾਇਆ ਕਹਿ ਦਿੱਤਾ। ਉਦੋਂ ਲੱਗਦਾ ਹੈ ਕਿ ਯਾਰ ਇਹ ਤਾਂ ਕਹਿੰਦੇ ਨੇ ਕਿ ਅਸੀਂ ਔਰਤਾਂ ਦੀ ਇੱਜ਼ਤ ਬਹੁਤ ਕਰਦੇ ਹਾਂ ਤੇ ਇਹ ਏਦਾਂ ਬੋਲ ਰਹੇ ਨੇ।
ਬਗਾਨੀਆਂ ਨੂੰ ਉਹ ਮਾੜਾ ਬੋਲੂਗਾ, ਉਹ ਜਨਾਨੀ ਨੂੰ ਮਾੜਾ ਬੋਲੂਗਾ, ਉਹ ਕੁੜੀ ਨੂੰ ਮਾੜਾ ਬੋਲੂਗਾ ਜਿਹੜੀ ਆਪਣੀ ਮਾਂ ਦੀ ਇੱਜ਼ਤ ਨਹੀਂ ਕਰਦਾ ਹੁੰਦਾ। ਉਹਦੀ ਕੁੱਖ ਵਿੱਚੋਂ ਜੰਮ ਕੇ ਤੂੰ ਫਿਰ ਉਹਨੇ ਔਰਤ ਨੂੰ ਬੋਲਦਾ ਪਿਆ, ਔਰਤ ਦੀ ਜਾਤ ਨੂੰ ਬੋਲਦਾ ਪਿਆ, ਉਹਦੇ ਵਰਗਾ।
ਅੱਜ ਨਾ ਤੁਹਾਨੂੰ ਬਹੁਤ ਸਾਰੇ ਲੋਕ ਜਾਣਦੇ ਨੇ, ਮੈਂ ਦੇਖਿਆ ਤੁਹਾਨੂੰ ਬਹੁਤ ਵਾਰ ਲੋਕ ਆਪਣੇ ਵੀਡੀਓਜ਼ ਦੇ ਵਿੱਚ ਵੀ ਲੈਂਦੇ ਨੇ, ਗਾਣਿਆਂ ਦੇ ਵਿੱਚ ਵੀ ਲੈਂਦੇ ਨੇ। ਅੱਜ ਤੁਹਾਡਾ ਇੱਕ ਨਾਮ ਹੈਗਾ ਆ, ਪਰ ਜਦੋਂ ਰਣਜੀਤ ਕੌਰ ਭਾਬੀ ਨੂੰ ਨਹੀਂ ਕੋਈ ਜਾਣਦਾ ਸੀ, ਉਦੋਂ ਉਹ ਜ਼ਿੰਦਗੀ ਕਿਹੋ ਜਿਹੀ ਸੀ? ਇੱਕ ਕਮਰੇ ਦੇ ਵਿੱਚ ਉਹ ਕੀ, ਉਹ ਰੋਟੀ ਦਾ ਕਮਾਈ ਦਾ ਸਾਧਨ ਕੀ ਸੀ? ਉਹ ਚੀਜ਼ਾਂ ਯਾਦ ਆਉਂਦੀਆਂ ਨੇ?
ਬਸ ਕਮਾਈ ਕਰਕੇ ਆਉਂਦੇ ਸੀ, ਥੋੜ੍ਹੀ ਬਹੁਤੀ ਦਿਹਾੜੀ ਦੱਪਾ ਕਰਕੇ ਆਉਂਦੇ ਸੀਗੇ ਤੇ ਰੋਟੀ ਖਾ ਲੈਂਦੇ ਸੀ, ਠੀਕ ਹੈ ਨਾ? ਕੋਈ ਗੁਆਂਢੀ ਨਹੀਂ ਪੁੱਛਦਾ ਵੀ ਲੈ ਭਾਈ ਦੋ ਰੋਟੀਆਂ ਲੈ ਲੈ, ਲੈ ਤੁਹਾਡੇ ਕੋਲ ਦਵਾਈ ਨੂੰ ਪੈਸੇ ਹੈ ਨਹੀਂ, ਕੋਈ ਨਹੀਂ ਪੁੱਛਦਾ, ਨਾ ਗੁਆਂਢੀ ਨਾ ਕੋਈ ਆਪਦਾ ਪੁੱਛਦਾ।
ਮੇਰਾ ਡੈਡੀ ਕਿੰਨਾ ਮਰਜ਼ੀ ਬਿਮਾਰ ਹੋਵੇ, ਉਹਨੂੰ ਨਹੀਂ ਹੈਗਾ ਕੁਛ ਵੀ, ਉਹਨੂੰ ਹੈਗਾ ਮੇਰੀ ਘਰਵਾਲੀ ਖੁਸ਼ ਹੋਣੀ ਚਾਹੀਦੀ, ਮੇਰੀ ਕੁੜੀ ਖੁਸ਼ ਹੋਣੀ ਚਾਹੀਦੀ ਆ। ਮੇਰਾ ਬਾਪ ਏਦਾਂ ਦਾ ਹੈ। ਤੁਸੀਂ ਕਹੋਗੇ ਨਾ ਕਿ ਇਹਦੇ ਨਾਲ ਖਾ ਲੈ, ਮੇਰਾ ਡੈਡੀ ਇੱਕ ਗੱਲ ਕਹਿੰਦਾ, ਕਹਿੰਦਾ ਪੁੱਤ ਜਿਹੜਾ ਪਿਆਰ ਨਾਲ ਨਾ ਨੂਨ ਨਾਲ ਵੀ ਰੋਟੀ ਦੇ ਦੇ, ਉਹ ਵੀ ਖਾ ਲਈਂ, ਹਨਾ, ਕਦੇ ਨਾ ਕਰੀਂ, ਮੈਂ ਬੈਠਾ ਨਾ। ਡੈਡੀ ਕਹਿੰਦਾ ਪੁੱਤ ਮੈਂ ਕੰਮ ਕਰੂੰਗਾ, ਜੋ ਪਸੰਦ ਆ ਉਹ ਲੈ ਕੇ ਦਿੱਤੀ ਆ। ਮੇਰੀ ਮਾਂ ਦੀ ਹਰ ਰੀਝ ਪੂਰੀ ਕੀਤੀ ਆ, ਮੇਰੀ ਹਰ ਰੀਝ ਪੂਰੀ ਕੀਤੀ ਆ। ਕਿਤੇ ਹੱਥ ਰੱਖਦਾ ਸੀ ਨਾ, ਮੈਂ ਕਿਹਾ ਡੈਡੀ ਮੈਨੂੰ ਹੁਣੀ ਇਹ ਚੀਜ਼ ਚਾਹੀਦੀ ਆ, ਜਾਂ 2000 ਦੀ ਹੋ ਜਾਂ 3000 ਦੀ, ਉਹ ਲੈ ਕੇ ਆਉਂਦਾ ਸੀ ਮੇਰਾ ਪਿਓ।
ਸੱਚੀ ਦੱਸਿਓ, ਇਮਾਨਦਾਰੀ ਨਾਲ ਦੱਸਿਓ, ਕਈ ਵੇਲੇ ਦਿਲ ਕੀਤਾ ਕਿ ਯਾਰ ਨਹੀਂ, ਮੈਨੂੰ ਨਹੀਂ ਕਰਨਾ ਚਾਹੀਦਾ, ਮੈਨੂੰ ਰੁਕ ਜਾਣਾ ਚਾਹੀਦਾ ਇੱਥੇ, ਕੱਲ੍ਹ ਨੂੰ ਮੇਰੀ ਕੁੜੀ ਨੇ ਵੀ ਵੱਡੀ ਹੋਣਾ, ਕਦੀ ਏਦਾਂ ਦਿਲ ਦੇ ਵਿੱਚ ਆਇਆ? ਸੱਚੀ ਦੱਸਿਓ ਇਮਾਨਦਾਰੀ ਨਾਲ।
ਅਸੀਂ ਗਰੀਬੀ ਕੱਟੀ ਆ, ਠੀਕ ਹੈ ਨਾ, ਅਸੀਂ ਆਪਣੇ ਬੱਚੇ ਵਾਸਤੇ ਕਮਾ ਰਹੇ ਆ ਨਾ, ਕੱਲ੍ਹ ਨੂੰ ਇਹਦਾ ਵਿਆਹ ਵੀ ਕਰਨਾ ਵਾ, ਠੀਕ ਹੈ ਨਾ, ਉਹ ਥੋੜ੍ਹੀ ਅਸੀਂ ਕਿਸੇ ਤੋਂ ਮੰਗਦੇ ਫਿਰਾਂਗੇ, ਭਾਈ 10 ਰੁਪਏ ਦੇਈਂ, ਅਸੀਂ ਕੁੜੀ ਦਾ ਵਿਆਹ ਕਰਨਾ ਵਾ।
ਇੱਕ ਔਰਤ ਵਜੋਂ ਕੀ ਲੱਗਦਾ ਹੈ ਕਿ ਜਦੋਂ ਤੁਹਾਨੂੰ ਲੋਕ ਮਜ਼ਾਕ ਵਜੋਂ ਬੁਲਾਉਂਦੇ ਨੇ, ਉਹ ਤੁਸੀਂ ਸ਼ੌਂਕ ਵੱਲੋਂ ਕਰਦੇ ਹੋ ਜਾਂ ਇੱਕ ਮਜਬੂਰੀ ਹੈ ਘਰ ਚਲਾਉਣ ਦੇ ਲਈ?
ਕੋਈ ਵੀ ਕਲਾਕਾਰ ਆ, ਉਹ ਵੀ ਤਾਂ ਜਨਾਨੀ ਨਾਲ ਗਾਉਂਦਾ ਨਾ, ਹੈਂ, ਕਿਸੇ ਹੋਰ ਨਾਲ ਤਾਂ ਨਹੀਂ ਗਾਉਂਦਾ ਗਾ। ਕਈ ਵਾਰੀ ਉਹਦੀ ਜਨਾਨੀ ਨਹੀਂ ਆਉਂਦਾ ਗਾਉਣਾ, ਸ਼ਰਮ ਦੀ ਮਾਰੀ ਨਹੀਂ ਆਉਂਦੀ ਬਾਹਰ, ਤੇ ਉਹਨੂੰ ਜੋੜੀ ਬਣਾਉਣੀ ਪੈਂਦੀ ਆ। ਇਹ ਥੋੜ੍ਹੀ ਆ ਵੀ ਆਪਾਂ ਗਲਤ ਆ, ਗਲਤ ਕੋਈ ਵੀ ਨਹੀਂ ਹੁੰਦਾ ਗਾ, ਠੀਕ ਹੈ ਨਾ, ਸੋਚ ਗਲਤ ਹੁੰਦੀ ਆ। ਕਹਿ ਦਿੰਦੇ ਜੀ, ਇਹਨਾਂ ਨੂੰ ਕੀ ਸੁਣਨਾ ਵਾ, ਇਹ ਕਲਾਕਾਰ ਆ, ਕੰਜਰ ਆ। ਨਾ ਅਸੀਂ ਤੁਹਾਨੂੰ ਕੰਜਰ ਦੀਂਹਦੇ ਆ, ਹੈਂ, ਜੇ ਕਲਾਕਾਰ ਆ ਤਾਂ। ਇਹ ਦੇਖ ਲੈ, ਪਾੜ ਕੇ ਖਾ ਜੂ, ਭਾਬੀ ਰਣਜੀਤ ਕੌਰ ਮੇਰਾ ਨਾਮ ਆ। ਇਹ ਸੋਚਦੇ ਜਾਇਓ, ਮੇਰੀ ਉਂਗਲ ਨਾ ਸਮਝਿਓ, ਉਂਗਲ ਨਾ ਐਂ ਕਰਕੇ ਨਾ ਜੋੜਾ ਕੱਢ ਦੂੰ ਬਾਹਰ।
ਰਣਜੀਤ ਕੌਰ ਭਾਬੀ ਨੂੰ ਹੱਸਦੇ, ਮੁਸਕਰਾਉਂਦੇ, ਕਲੋਲਾਂ ਕਰਦੇ ਸਭ ਨੇ ਵੇਖਿਆ ਹੈ, ਪਰ ਇਹਨਾਂ ਦੀ ਅਸਲ ਜ਼ਿੰਦਗੀ, ਇਹਨਾਂ ਦੇ ਪਿਛਲੀ ਕਹਾਣੀ, ਇਹਨਾਂ ਦੇ ਜੋ ਤੁਸੀਂ ਟਿਕਟੌਕ ਤੇ ਦੇਖਦੇ ਹੋ, ਜੋ ਰੀਲਾਂ ਦੇ ਵਿੱਚ ਦੇਖਦੇ ਹੋ, ਜੋ ਟੈਲੀਵਿਜ਼ਨ ਤੇ ਦੇਖਦੇ ਹੋ, ਉਸ ਦੇ ਪਿੱਛੇ ਵੀ ਇਹਨਾਂ ਦੀ ਇੱਕ ਕਹਾਣੀ ਹੈ। ਉਹ ਕਹਾਣੀ ਇਹ ਹੈ ਕਿ ਇਹ ਇੱਕ ਔਰਤ ਹੈ ਤੇ ਇਹਨਾਂ ਦੀ ਇੱਕ ਧੀ ਵੀ ਹੈ। ਪਰ ਇਹ ਕਹਾਣੀ ਇਹ ਉਹ ਹੈ ਕਿ ਇੱਕ ਔਰਤ ਕੀ ਮਹਿਸੂਸ ਕਰਦੀ ਹੈ, ਇੱਕ ਔਰਤ ਜਦੋਂ ਮਜ਼ਾਕ ਦਾ ਪਾਤਰ ਬਣਦੀ ਹੈ, ਕੀ ਉਹ ਸੱਚਮੁੱਚ ਚਾਹੁੰਦੀ ਹੈ ਕਿ ਉਹ ਮਜ਼ਾਕ ਦਾ ਪਾਤਰ ਬਣੇ? ਮੇਰੇ ਨਾਲ ਰਣਜੀਤ ਕੌਰ ਭਾਬੀ ਮੌਜੂਦ ਨੇ ਤੇ ਨਾਲ ਉਹਨਾਂ ਦੀ ਬੇਟੀ ਮੌਜੂਦ ਹੈ। ਭਾਬੀ ਜੀ, ਸਭ ਤੋਂ ਪਹਿਲਾਂ ਤਾਂ ਮੈਂ ਇਹ ਜਾਣਨਾ ਚਾਹੂੰਗੀ ਕਿ ਤੁਸੀਂ ਇੱਕ ਕਾਮੇਡੀਅਨ ਬਾਅਦ ਦੇ ਵਿੱਚ, ਇੱਕ ਔਰਤ ਪਹਿਲਾਂ ਹੋ।
ਹਾਂਜੀ।
ਹਨਾ, ਇੱਕ ਔਰਤ ਵਜੋਂ ਕੀ ਲੱਗਦਾ ਹੈ ਕਿ ਜਦੋਂ ਤੁਹਾਨੂੰ ਲੋਕ ਮਜ਼ਾਕ ਵਜੋਂ ਬੁਲਾਉਂਦੇ ਨੇ, ਉਹ ਤੁਸੀਂ ਸ਼ੌਂਕ ਵੱਲੋਂ ਕਰਦੇ ਹੋ ਜਾਂ ਇੱਕ ਮਜਬੂਰੀ ਹੈ ਘਰ ਚਲਾਉਣ ਦੇ ਲਈ?
ਸ਼ੌਂਕ ਨਹੀਂ ਹੁੰਦਾ ਗਾ, ਇੱਕ ਮਜਬੂਰੀ ਹੋ ਜਾਂਦੀ ਆ। ਜਿਹੜਾ ਗਰੀਬੀ ਹੁੰਦੀ ਆ ਨਾ ਬੰਦੇ ਦੇ ਉੱਤੇ, ਜਦੋਂ ਬੰਦਾ ਬਿਮਾਰ ਹੋ ਜਾਂਦਾ ਵਾ, ਪਤਾ ਵੀ ਕਿਸੇ ਪਾਸੋਂ ਪੈਸਾ ਨਹੀਂ ਆਉਣਾਗਾ, ਚੱਲ ਸਾਡੇ ਇੱਥੇ ਤਾਂ ਟਿਕਟੋਕ ਆਇਆ ਵਾ, ਠੀਕ ਹੈ ਨਾ, ਅਸੀਂ ਰੀਲਾਂ ਬਣਾਉਣ ਲੱਗ ਗਏ। ਤੇ ਥੋੜਾ ਭਾਜੀ ਪਹਿਲਾਂ ਤੋਂ ਹੀ ਡਰਾਮੇ ਡਰੂਮੇ ਕਰਦੇ ਹੁੰਦੇ ਸੀ ਰਾਮ ਰੀਲਾ ਦੇ ਵਿੱਚ, ਇਹਨਾਂ ਨੂੰ ਸਭ ਕੁਝ ਆਉਂਦਾ ਸੀਗਾ, ਇਹ ਮੈਨੂੰ ਅੱਗੇ ਲੈ ਕੇ ਆਏ ਆ, ਠੀਕ ਹੈ ਨਾ। ਪਰ ਬੰਦਾ ਹੀ ਅੱਗੇ ਲੈ ਆ ਸਕਦਾ ਵਾ, ਇਹ ਨਹੀਂ ਵੀ ਜਨਾਨੀ ਨਹੀਂ ਲਿਆ ਸਕਦੀ ਬੰਦੇ ਨੂੰ, ਠੀਕ ਹੈ ਨਾ। ਏਕ ਹੋਣੀ ਚਾਹੀਦੀ ਆ ਬੰਦੇ 'ਚ ਤੇ ਜਨਾਨੀ 'ਚ। ਤੇ ਇਹ ਨਹੀਂ ਵੀ ਲੈ ਤੂੰ ਕਰੀ ਜਾਨੀ ਆ, ਹੈਂ, ਤੂੰ ਜਨਾਨੀ ਹੋ ਕੇ ਫਿਰਦੀ ਆ, ਜਨਾਨੀ ਹੋ ਕੇ ਵੀਡੀਓ ਬਣਾਉਣੀ ਆ, ਬੰਦਾ ਕਵੇ ਨਾ, ਕਦੇ ਨਹੀਂ ਕਹਿਣਾ ਚਾਹੀਦਾ ਗਾ। ਜੇ ਹੁਣ ਬੰਦਾ ਕਰੂਗਾ, ਆਪ ਜਨਾਨੀ ਕਹਿ ਦੂਗੀ ਵੀ ਭਾਈ ਤੂੰ ਵੀਡੀਓ ਬਣਾਉਣਾ ਵਾ, ਫਲਾਨੀ ਜਨਾਨੀ ਨਾਲ ਬਣਾਉਣਾ ਵਾ, ਕੁੜੀ ਨਾਲ ਬਣਾਉਣਾ ਵਾ, ਨਾ, ਕਦੇ ਨਹੀਂ ਕਹਿਣਾ ਚਾਹੀਦਾ, ਠੀਕ ਹੈ ਨਾ। ਕੋਈ ਵੀ ਕਲਾਕਾਰ ਆ, ਉਹ ਵੀ ਤਾਂ ਜਨਾਨੀ ਨਾਲ ਗਾਉਂਦਾ ਨਾ, ਹੈਂ, ਕਿਸੇ ਹੋਰ ਨਾਲ ਤਾਂ ਨਹੀਂ ਗਾਉਂਦਾ ਗਾ। ਕਈ ਵਾਰੀ ਉਹਦੀ ਜਨਾਨੀ ਨੂੰ ਨਹੀਂ ਆਉਂਦਾ ਗਾਉਣਾ, ਸ਼ਰਮ ਦੀ ਮਾਰੀ ਨਹੀਂ ਆਉਂਦੀ ਬਾਹਰ, ਤੇ ਉਹਨੂੰ ਜੋੜੀ ਬਣਾਉਣੀ ਪੈਂਦੀ ਆ। ਤੇ ਕਈ ਵਾਰੀ ਬੰਦਾ ਨਹੀਂ ਆਉਂਦਾ ਗਾ, ਜਨਾਨੀ ਗਾਉਂਦੀ ਹੁੰਦੀ ਆ, ਤੇ ਉਹਨੂੰ ਵੀ ਜੋੜੀ ਬਣਾਉਣੀ ਪੈਂਦੀ ਆ। ਇਹ ਥੋੜੀ ਆ ਵੀ ਆਪਾਂ ਗਲਤ ਆ, ਗਲਤ ਕੋਈ ਵੀ ਨਹੀਂ ਹੁੰਦਾ ਗਾ, ਠੀਕ ਹੈ ਨਾ। ਸੋਚ ਗਲਤ ਹੁੰਦੀ ਆ, ਠੀਕ ਹੈ ਨਾ। ਕਦੇ ਵੀ ਸੋਚ ਆਪਣੀ ਸਾਫ਼ ਕਰੋ, ਠੀਕ ਹੈ ਨਾ।
ਮੈਂ ਨਾ ਬਹੁਤ ਵਾਰ ਸੁਣਿਆ ਹੈ, ਮੈਂ ਬਹੁਤ ਵਾਰ ਸਟੇਜਾਂ ਤੋਂ ਲੋਕਾਂ ਦੇ ਸੁਣਿਆ ਹੈ ਕਿ ਲੋਕ ਜਿਹੜੇ ਨੇ ਬਸ ਜੋ ਹੈ ਚੁੰਮਿਆਂ ਵਾਲੀ ਭਾਬੀ ਨੂੰ ਦੇਖਣ ਜੋਗੇ ਰਹਿ ਗਏ ਨੇ, ਬਸ ਚੁੰਮਿਆਂ ਵਾਲੀ ਭਾਬੀ ਨੂੰ ਦੇਖਦੇ ਨੇ ਇਹ ਲੋਕ, ਹਨਾ, ਇੰਟਰਵਿਊ ਵੀ ਭਾਬੀ ਦਾ ਕਰੀ ਜਾਂਦੇ ਨੇ। ਤੁਹਾਨੂੰ ਲੱਗਦਾ ਜਦੋਂ ਤੁਸੀਂ ਸੁਣਦੇ ਹੋ, ਤੁਹਾਡਾ ਦਿਲ ਨਹੀਂ ਕਰਦਾ ਕਿ ਯਾਰ ਮੈਂ ਕੁੰਡੀ ਲਾ ਕੇ ਬਹਿ ਜਾਵਾਂ, ਯਾਰ ਮੈਂ ਨਹੀਂ ਨਿਕਲਣਾ ਬਾਹਰ? ਕਿਉਂਕਿ ਬਹੁਤ ਵਾਰ ਕੁੜੀਆਂ ਤੇ ਘਬਰਾ ਜਾਂਦੀਆਂ ਨੇ ਕਿ ਅਸੀਂ ਨਹੀਂ ਕਰ ਪਾਣਾ।
ਘਬਰਾ ਜਾਂਦੀਆਂ ਨੇ, ਪਰ ਭਾਬੀ ਘਬਰਾਉਣ ਵਾਲਿਆਂ ਚੋਂ ਹੈ ਨੀ ਗੀ। ਜੇ ਭਾਬੀ ਐਡੀ ਹੁੰਦੀ ਨਾ ਵੀ ਕੁੰਡੀ ਲਾ ਕੇ ਬੈਠ ਜਾਂਦੀ, ਸਮਝ ਗਏ ਨਾ। ਆ ਦਲਜੀਤ ਸਾਂਝ ਨੂੰ ਨਾ ਮੈਂ ਮਿਲਦੀ, ਠੀਕ ਹੈ ਨਾ, ਉਹ ਵੀ ਮੇਰਾ ਦਿਓਰ ਆ, ਦਿਓਰ ਚੱਕ ਦਿੰਦਾ ਫੱਟੇ ਸਾਰਿਆਂ ਦੇ, ਗਾਣਿਆਂ ਦੇ, ਫਿਲਮਾਂ ਦੇ। ਤੇ ਆ ਦੇਖ, ਦਲਜੀਤ ਸਾਂਝ ਨੇ ਵੀ ਡੋਲੇ ਵਧਾਏ ਆ, ਮੇਰੇ ਵਾਂਗੂ ਕੀਤੇ ਹੋਏ ਨੇ। ਹਾਂ, ਡਰਦੀ ਡੁਰਦੀ ਮੈਂ ਕਿਸੇ ਤੋਂ ਨਹੀਂ ਹੈਗੀ, ਸਮਝ ਗਏ ਨਾ।
ਨਾ, ਕਦੋਂ ਮੇਰੇ ਕੇ ਡੈਡੀ ਹੈਗਾ, ਫਾਦਰ ਸਾਹਿਬ ਆ, ਉਹਨਾਂ ਨੇ ਸ਼ੇਰਨੀਆਂ ਵਾਂਗੂ ਰੱਖਿਆ ਹੋਇਆ। ਮੇਰੀ ਮਾਂ ਨੂੰ ਵੀ ਸ਼ੇਰਨੀ ਵਾਂਗੂ, ਮੈਨੂੰ ਵੀ। ਡੈਡੀ ਕਹਿੰਦਾ, ਪੁੱਤ ਜਿੱਥੇ ਆਪਾਂ ਗਲਤ ਨਹੀਂ ਹੈਗੇ ਨਾ, ਉੱਥੇ ਝੁਕਣਾ ਨਹੀਂ ਹੈਗਾ, ਜਿੱਥੇ ਸਹੀ ਆ ਤਾਂ ਸਹੀ ਆ ਆਪਾਂ।
ਅੱਛਾ ਬੱਚੇ, ਨਹੀਂ, ਬਹੁਤ ਵਾਰ ਅਜਿਹਾ ਹੁੰਦਾ ਕਿ ਅਸੀਂ ਨਾ ਜਦੋਂ ਗਲੀਆਂ ਦੇ ਵਿੱਚੋਂ ਨਿਕਲਦੇ ਆ ਨਾ, ਬਹੁਤ ਵਾਰ ਇਦਾਂ ਹੁੰਦਾ ਕਿ ਸਾਡਾ ਆਂਢ ਗੁਆਂਢ, ਸਾਡਾ ਆਲਾ ਦੁਆਲਾ, ਸਾਡੇ ਰਿਸ਼ਤੇਦਾਰ ਹੁੰਦੇ ਨੇ, ਉਹ ਕਹਿੰਦੇ ਨੇ ਕਿ ਯਾਰ ਇਹਨਾਂ ਦੇ ਦੇਖ ਲੈ ਕੁੜੀ ਤੋਂ ਕੀ ਕਰੀ ਜਾਂਦੇ ਨੇ, ਕੁੜੀ ਨੂੰ ਨਚਾਰ ਬਣਾਇਆ ਹੋਇਆ ਏ। ਤੁਹਾਨੂੰ ਨਹੀਂ ਲੱਗਦਾ ਉਸ ਸਮੇਂ ਕਿ ਯਾਰ ਮੈਂ ਮੇਰੇ ਮਾਪਿਆਂ ਦੀ ਵੀ ਬੇਇੱਜ਼ਤੀ ਹੋ ਰਹੀ ਹੈ, ਮੈਂ ਕੁਝ ਚੰਗਾ ਕਰਾਂ, ਮੈਂ ਇਹ ਤੁਹਾਨੂੰ ਲੱਗਦਾ ਕਿ ਤੁਸੀਂ ਚੰਗਾ ਕਰ ਰਹੇ ਹੋ?
ਹਾਂਜੀ ਜੀ, ਵਧੀਆ ਲੱਗਦਾ। ਕਾਹਤੋਂ ਮੇਰੇ ਡੈਡੀ ਨੇ ਕਦੇ ਜ਼ਬਰਦਸਤੀ ਨਾ ਨਹੀਂ ਕੀਤਾ। ਡੈਡੀ ਕਹਿੰਦਾ ਪੁੱਤ ਤੈਨੂੰ ਖੁਸ਼ੀ ਕਿਹਦੇ ਵਿੱਚ ਮਿਲਦੀ ਹੈ, ਜੇ ਤੂੰ ਜੀਨ ਟੋਪ ਪਾਉਣਾ, ਕਿਹੜੇ ਕੱਪੜੇ ਪਾਉਣੇ, ਜੋ ਵੀ ਕਰਨਾ ਨਾ ਕਰ, ਬਸ ਨਾ ਕੁਛ ਗਲਤ ਨਾ ਕਰੀ, ਠੀਕ ਆ, ਅਸੀਂ ਤੇਰੇ ਨਾਲ ਆ। ਫਿਰ ਆਪਾਂ ਲੋਕਾਂ ਕੀ ਆ, ਰਿਸ਼ਤੇਦਾਰ ਤਾਂ ਸਾਰੇ ਦੇ ਬੋਲਦੇ ਆ, ਚੜ੍ਹਦੇ ਨੂੰ ਰੋਕਦੇ ਹੀ ਆ ਸਾਰੇ ਜਾਣੇ, ਮਾਰਦੇ।
ਨਹੀਂ ਨਹੀਂ, ਫਿਲਮਾਂ ਬਣਦੀਆਂ ਵਾ, ਕਲਾਕਾਰਾਂ ਨੂੰ ਸੁਣਦੇ ਆ, ਫਿਲਮਾਂ ਦੇਖਣ ਜਾਂਦੇ ਆ। ਕੀ ਗੱਲ ਆ, ਉਹ ਕਿਸੇ ਦੀਆਂ ਧੀਆਂ ਭੈਣਾਂ ਨਹੀਂ ਗੀਆਂ ਹੈ? ਉਹ ਵੀ ਤਾਂ ਧੀਆਂ ਭੈਣਾਂ ਹੀ ਆ ਜਿਨ੍ਹਾਂ ਨੂੰ ਦੇਖਣ ਜਾਂਦੇ ਆ। ਕਹਿ ਦਿੰਦੇ ਜੀ ਇਹਨਾਂ ਨੂੰ ਕੀ ਸੁਣਨਾ ਵਾ, ਇਹ ਕਲਾਕਾਰ ਆ, ਕੰਜਰ ਆ। ਨਾ ਅਸੀਂ ਤੁਹਾਨੂੰ ਕੰਜਰ ਦੀਨੇ ਆ ਹੈ? ਜੇ ਕਲਾਕਾਰ ਆ ਤਾਂ ਇਹ ਦੇਖ ਲੈ, ਪਾੜ ਕੇ ਖਾ ਜੋ, BHABI RANJIT KAUR ਮੇਰਾ ਨਾਮ ਆ।
ਨਹੀਂ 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 ਨਹੀਂ।
ਇਹ ਸੋਚਦੇ ਜਾਇਓ, ਮੇਰੀ ਉਂਗਲ ਨਾ ਸਮਝੋ, ਉਂਗਲ ਨਾ ਐਂ ਕਰਕੇ ਨਾ ਜੋੜਾ ਕੱਢ ਦੂੰ ਬਾਹਰ।
ਹਾਂਜੀ, ਜੇ ਮੇਰੀ ਗੱਲ ਸੁਣੋ ਮੰਨ ਕੇ, ਹਾਂ, ਜੇ ਤੁਸੀਂ ਕਹਿੰਦੇ ਪਏ ਹੋ ਕੰਜਰ ਆ ਜਾਂ ਕੁਛ ਵੀ ਆ, YouTube ਵੀ ਚੱਲਦਾ, ਸਾਰਾ ਕੁਝ ਚੱਲਦਾ। ਜੇ ਤੁਹਾਨੂੰ ਇੰਨੇ ਕੰਜਰ ਲੱਗਦਾ, YouTube ਬੰਦ ਕਰ ਦਵੋ, ਇੰਸਟਾ ਬੰਦ ਕਰ ਦਿਓ, ਫੇਸਬੁੱਕ ਬੰਦ ਕਰ ਦਿਓ, ਟੀਵੀ ਬੰਦ ਕਰ ਦਿਓ ਜੀ, ਹਨਾ।
ਉਹ ਵਿਊ ਲੈਣ ਦੇ ਮਾਰੇ ਵੀ ਅਸੀਂ ਬੋਲੀਏ ਕਿਸੇ ਨੂੰ ਤੇ ਵੀ ਵਿਊ ਆਉਣਗੇ ਸਾਨੂੰ। ਉਹ ਕੀ ਕਰਦੇ? ਉਹ ਵੀ ਤਾਂ ਇਹੀ ਕੰਮ ਕਰਦੇ ਆ।
ਲੋਕਾਂ ਦੀ ਬੇਇੱਜ਼ਤੀ ਕਰਕੇ, ਲੋਕਾਂ ਦੇ ਸਿਰ ਤੋਂ ਖਾਣਾ, ਹਨਾ, ਲੋਕਾਂ ਦੀ ਬੇਇੱਜ਼ਤੀ ਕਰਕੇ ਕਿਉਂ?
ਅੱਜ ਨਾ ਤੁਹਾਨੂੰ ਬਹੁਤ ਸਾਰੇ ਲੋਕ ਜਾਣਦੇ ਨੇ, ਮੈਂ ਦੇਖਿਆ ਤੁਹਾਨੂੰ ਬਹੁਤ ਵਾਰ ਲੋਕ ਆਪਣੇ ਵੀਡੀਓਜ਼ ਦੇ ਵਿੱਚ ਵੀ ਲੈਂਦੇ ਨੇ, ਗਾਣਿਆਂ ਦੇ ਵਿੱਚ ਵੀ ਲੈਂਦੇ ਨੇ। ਅੱਜ ਤੁਹਾਡਾ ਇੱਕ ਨਾਮ ਹੈਗਾ ਆ, ਪਰ ਜਦੋਂ ਰਣਜੀਤ ਕੌਰ ਭਾਬੀ ਨੂੰ ਨਹੀਂ ਕੋਈ ਜਾਣਦਾ ਸੀ, ਉਦੋਂ ਉਹ ਜ਼ਿੰਦਗੀ ਕਿਹੋ ਜਿਹੀ ਸੀ? ਇੱਕ ਕਮਰੇ ਦੇ ਵਿੱਚ ਉਹ ਕੀ ਰੋਟੀ ਦਾ ਕਮਾਈ ਦਾ ਸਾਧਨ ਕੀ ਸੀ? ਉਹ ਚੀਜ਼ਾਂ ਯਾਦ ਆਉਂਦੀਆਂ ਨੇ?
ਉਹ ਸਾਧਨ ਸੀਗਾ ਬਸ, ਕਮਾਈ ਕਰਕੇ ਆਉਂਦੇ ਸੀ, ਥੋੜੀ ਬਹੁਤੀ ਦਿਹਾੜੀ ਟੱਪਾ ਕਰਕੇ ਆਉਂਦੇ ਸੀਗੇ ਤੇ ਰੋਟੀ ਖਾ ਲੈਂਦੇ ਸੀ, ਠੀਕ ਹੈ ਨਾ? ਕੋਈ ਗੁਆਂਢੀ ਨਹੀਂ ਪੁੱਛਦਾ ਵੀ ਲੈ ਭਾਈ ਦੋ ਰੋਟੀਆਂ ਲੈ ਲੈ, ਲੈ ਤੁਹਾਡੇ ਕੋਲ ਦਵਾਈ ਨੂੰ ਪੈਸੇ ਹੈ ਨਹੀਂ। ਕੋਈ ਨਹੀਂ ਪਤਾ, ਨਾ ਗੁਆਂਢੀ ਨਾ ਕੋਈ ਆਪ ਦਾ ਪੁੱਛਦਾ, ਠੀਕ ਹੈ ਨਾ?
ਮੇਰਾ ਡੈਡੀ ਬਿਮਾਰ ਵੀ ਸੀ ਨਾ,
ਜੇ ਆਪਣੇ ਕੋਲੇ ਕੁਛ ਹੈਗਾ ਤੇ ਖਾ ਲਓ, ਨਹੀਂ ਤਾਂ ਨਹੀਂ।
ਮੇਰਾ ਡੈਡੀ ਬਿਮਾਰ ਵੀ ਸੀ, ਉਹਨੇ ਫੇਰ ਵੀ ਕੰਮ ਕੀਤਾ। ਮੈਨੂੰ ਮਤਲਬ ਮਹਿੰਗੀ ਮਹਿੰਗੀ ਚੀਜ਼ਾਂ ਪਸੰਦ ਆ ਨਾ, ਡੈਡੀ ਕਹਿੰਦਾ ਪੁੱਤ ਮੈਂ ਕੰਮ ਕਰੂੰਗਾ, ਜੋ ਪਸੰਦ ਆ ਉਹ ਲੈ ਕੇ ਦਿੱਤੀ ਆ। ਮੇਰੀ ਮਾਂ ਦੀ ਹਰ ਰੀਝ ਪੂਰੀ ਕੀਤੀ ਆ, ਮੇਰੀ ਹਰ ਰੀਝ ਪੂਰੀ ਕੀਤੀ ਆ। ਕਿਤੇ ਹੱਥ ਰੱਖਦਾ ਸੀ ਨਾ, ਮੈਂ ਕਿਹਾ ਡੈਡੀ ਮੈਨੂੰ ਹੁਣੀ ਇਹ ਚੀਜ਼ ਚਾਹੀਦੀ ਆ, ਜਾਂ 2000 ਦੀ ਹੋ ਜਾਂ 3000 ਦੀ, ਉਹ ਲੈ ਕੇ ਆਉਂਦਾ ਸੀ ਮੇਰਾ ਪਿਓ। ਇਸ ਕਿਉਂ ਕਿਆ ਤਾਂ ਮੇਰੇ ਪੁੱਤ ਨੇ ਮੰਗਿਆ। ਮੇਰੀ ਮਾਂ ਵਾਸਤੇ ਸਭ ਤੋਂ ਮਹਿੰਗਾ ਮਹਿੰਗਾ ਸਮਾਨ। ਸਾਰੇ ਦੇਖਦੇ ਹੁੰਦੇ ਸੀ ਕਿ ਯਾਰ ਥੋੜਾ ਜਿਹਾ ਕੰਮ ਕਰਦਾ ਨਾ, ਫਿਰ ਵੀ ਇੰਨਾ ਆਪਣੀ ਘਰਵਾਲੀ ਵਾਸਤੇ ਕਰਦਾ, ਆਪਣੀ ਕੁੜੀ ਵਾਸਤੇ ਕਰਦਾ। ਡੈਡੀ ਕਹਿੰਦਾ ਕਦੋਂ ਤੱਕ ਮੈਂ ਠੀਕ ਆ ਨਾ। ਮੇਰਾ ਡੈਡੀ ਕਿੰਨਾ ਮਰਜ਼ੀ ਬਿਮਾਰ ਹੋਵੇ, ਉਹਨੂੰ ਨਹੀਂ ਹੈਗਾ ਕੁਛ ਵੀ, ਉਹਨੂੰ ਹੈਗਾ ਮੇਰੀ ਘਰਵਾਲੀ ਖੁਸ਼ ਹੋਣੀ ਚਾਹੀਦੀ, ਮੇਰੀ ਕੁੜੀ ਖੁਸ਼ ਹੋਣੀ ਚਾਹੀਦੀ ਆ। ਮੇਰਾ ਬਾਪ ਏਦਾਂ ਦਾ ਹੈ। ਮੈਂ ਸੱਚ ਦੱਸਾਂ, ਮੈਂ ਡੈਡੀ ਨੇ ਬਹੁਤ ਕੀਤਾ। ਅੱਜ ਤੱਕ ਮੈਂ ਇਹ ਨਹੀਂ ਹੈਗਾ ਕਿ ਮੈਨੂੰ ਕਿਸੇ ਚੀਜ਼ ਦਾ ਕੁਛ ਲਾਲਚ ਆ ਜਾਂ ਕੁਛ ਵੀ, ਉਹਨਾਂ ਨੇ ਸਾਰੀ ਰੀਝਾਂ ਪੂਰੀ ਕੀਤੀ ਹੋਈ ਆ। ਤੁਸੀਂ ਕਹੋਗੇ ਨਾ ਕਿ ਇਹਦੇ ਨਾਲ ਖਾ ਲੈ, ਮੇਰਾ ਡੈਡੀ ਇੱਕ ਗੱਲ ਕਹਿੰਦਾ, ਕਹਿੰਦਾ ਪੁੱਤ ਜਿਹੜਾ ਪਿਆਰ ਨਾਲ ਨਾ ਨੂਨ ਨਾਲ ਵੀ ਰੋਟੀ ਦੇ ਦੇ, ਉਹ ਵੀ ਖਾ ਲਈ, ਹਨਾ, ਕਦੇ ਨਾ ਕਰੀ, ਮੈਂ ਬੈਠਾ ਨਾ।
ਮੈਂ ਇਹ ਕਹਿੰਦੀ ਆ ਕਿ ਰੱਬਾ, ਸੱਚੀ ਦਿਲ ਤਾਂ ਦੂਆ ਹੈ।
ਦੇਖ ਮੇਰੇ ਪੁੱਤ ਨਾ ਗਰੀਬੀ ਚੋਂ ਵੀ ਨਿਕਲਿਆ ਵਾ, ਗਰੀਬੀ ਚੋਂ ਵੀ ਨਿਕਲਿਆ ਵਾ ਇਹ, ਠੀਕ।
ਕਿਸ ਦਿਨ ਮਰੀਏ ਨਾ,
ਇਹ ਨਹੀਂ ਵੀ ਜਦੋਂ ਇਹ ਜੰਮਿਆ ਸੀਗਾ ਤੇ ਕਿਤੇ ਸਾਡੇ ਉੱਤੇ ਗਰੀਬੀ ਨਹੀਂ ਸੀਗੀ, ਬਹੁਤ ਗਰੀਬੀ ਸੀਗੀ। ਕਿਸੇ ਟਾਈਮ ਰੋਟੀ ਪੱਕਦੀ ਸੀ, ਕਿਸੇ ਟਾਈਮ ਨਹੀਂ ਸੀ ਪੱਕਦੀ ਗੀ, ਪਰ ਮੇਰਾ ਬੰਦਾ ਖਵਾਉਂਦਾ ਸੀ ਰੋਟੀ।
ਭੁੱਖਾ ਨਹੀਂ ਰੱਖਿਆ ਉਹਨੇ ਅੱਜ ਤੱਕ ਮੈਨੂੰ।
ਭੁੱਖਾ ਨਹੀਂ ਰੱਖਿਆ ਉਹਨੇ, ਰੋਟੀ ਉਹਨੇ ਲਿਆ ਕੇ ਦੇਣੀ ਦੇਣੀ ਆ।
ਬਾਂਹ ਦੁਖਦੀ ਸੀ ਇੰਨਾ, ਇੱਥੇ ਨਾ ਸੋਜ ਚੜ੍ਹ ਗਈ ਸੀ, ਬਿਮਾਰ ਬਹੁਤ ਸੀ। ਫੇਰ ਵੀ ਡੈਡੀ ਕੰਮ ਕਰਕੇ ਲੈ ਕੇ ਆਉਂਦੇ ਸੀ, ਕੰਮ ਕਰਦੇ ਸੀ। ਕਹਿੰਦਾ ਮੇਰੇ ਪੁੱਤ ਨੇ ਚੀਜ਼ ਮੰਗੀ ਆ। ਮੈਂ ਕਹਿ ਦੂੰਗਾ ਡੈਡੀ ਬਹੁਤ ਮਹਿੰਗਾ, ਕਿ ਰਹਿਣ ਦੇ। ਉਹ ਚੀਜ਼ ਆਪਣੇ ਦੇਖਦਾ ਕਿ ਆਪਾਂ ਵੱਡੇ ਹੋ ਜਾਂਦੇ ਨਾ, ਪਤਾ ਲੱਗਦਾ ਵੀ ਇਹ ਚੀਜ਼ ਆ ਮਹਿੰਗੀ ਆ, ਰਹਿਣ ਦੋ, ਰਹਿਣ ਦੋ। ਕਿਉਂ? ਮੇਰੇ ਬੱਚੇ ਨੇ ਪਾਉਣਾ ਵਧੀਆ ਪਾਊਂਗਾ, ਮੇਰੀ ਘਰਵਾਲੀ ਨੇ ਪਾਉਣਾ ਮਹਿੰਗਾ ਹੀ ਪਵਾਊਂਗਾ। ਮੇਰੇ ਪਿਓ ਬਿਮਾਰ ਹੋ ਕੇ ਵੀ।
ਅੱਜ ਸਾਨੂੰ ਪਤਾ ਵਾ ਜੇ ਮੇਰੇ ਘਰ ਵਾਲਾ ਵਾ, ਜੇ ਇਹਨਾਂ ਨੂੰ ਕੁਛ ਆਉਂਦਾ ਸੀਗਾ ਤੇ ਤਾਂ ਹੀ ਮੈਨੂੰ ਅੱਗੇ ਲੈ ਕੇ ਆਂਦਾ ਇਹਨਾਂ ਨੇ। ਜੇ ਇਹਨਾਂ ਨੂੰ ਕੁਛ ਆਉਂਦਾ ਨਾ ਹੁੰਦਾ, ਮੈਨੂੰ ਨਾ ਕੁਛ ਆਉਂਦਾ ਹੁੰਦਾ ਤੇ ਮੈਨੂੰ ਤਾਂ ਅੱਜ ਵੀ ਨਹੀਂ ਕੁਛ ਆਉਂਦਾ ਗਾ।
ਮੈਂ ਤੁਹਾਨੂੰ ਸੱਚ ਦੱਸਾਂ, ਮੈਨੂੰ ਵੀਡੀਓ ਬਣਾਉਣੀ ਨਹੀਂ ਆਉਂਦੀ ਸੀ, ਮੇਰੇ ਪਿਓ ਨੇ ਸਿਖਾਇਆ। ਜੋ ਵੀ ਅਸੀਂ ਬੋਲਦੇ ਹਾਂ, ਮੇਰੇ ਡੈਡੀ ਨੇ। ਕਾਹਤੋਂ ਮੇਰੇ ਡੈਡੀ ਕਲਾਕਾਰ ਖੁਦ ਆ।
ਹਾਂ, ਮੈਂ ਉਹੀ ਨਾ ਕਹਿੰਦੀ ਆ ਕਿ ਇਹ ਨਾ ਜਿੱਦਾਂ ਹੁਣ ਜਦੋਂ ਕੋਈ ਫਿਲਮਾਂ ਦੇ ਵਿੱਚ ਇਹ ਕਰਦਾ ਹੈ ਹਨਾ, ਐਕਟਿੰਗ ਕਰਦਾ ਜਾਂ ਗਾਣੇ ਗਾਉਂਦਾ ਜਾਂ ਛੋਟੇ ਕੱਪੜੇ ਪਾ ਕੇ ਨੱਚਦਾ, ਉਹਨੂੰ ਆਪਾਂ ਕਹਿ ਦਿੰਦੇ ਉਹ ਐਕਟਰ ਹੈ, ਉਹ ਵੱਡਾ ਏ। ਪਰ ਜਦੋਂ ਤੁਸੀਂ ਕਰਦੇ ਹੋ ਤੇ ਤੁਹਾਨੂੰ ਜਿਹੜਾ ਹੈ ਉਹ ਨਚਾਰ ਕਹਿ ਦਿੱਤਾ ਜਾਂਦਾ, ਤੁਹਾਨੂੰ ਗੰਦ ਪਾਇਆ ਕਹਿ ਦਿੱਤਾ। ਉਦੋਂ ਲੱਗਦਾ ਹੈ ਕਿ ਯਾਰ ਇਹ ਤਾਂ ਕਹਿੰਦੇ ਨੇ ਕਿ ਅਸੀਂ ਔਰਤਾਂ ਦੀ ਇੱਜ਼ਤ ਬਹੁਤ ਕਰਦੇ ਆ ਤੇ ਇਹ ਇਦਾਂ ਬੋਲ ਰਹੇ ਨੇ।
ਉਹ ਯਾਰ ਆਪਣੀ ਮਾਂ ਦੀ ਇੱਜ਼ਤ ਨਹੀਂ ਕਰਦੇ, ਭੈਣ ਦੀ ਇੱਜ਼ਤ ਨਹੀਂ ਕਰਦੇ, ਕੁੜੀ ਦੀ ਇੱਜ਼ਤ ਨਹੀਂ ਕਰਦੇ।
ਉਹ ਤਾਂ ਮਾਂ ਭੈਣ ਦੀ ਇੱਜ਼ਤ ਨਹੀਂ ਕਰਦੇਗੇ, ਬਗਾਨੀਆਂ ਜਨਾਨੀਆਂ ਦੀਆਂ, ਕੁੜੀਆਂ ਦੀਆਂ ਕੀ ਕਰਨਗੇ?
ਬਗਾਨੀਆਂ ਨੂੰ ਉਹ ਮਾੜਾ ਬੋਲੂਗਾ, ਉਹ ਜਨਾਨੀ ਨੂੰ ਮਾੜਾ ਬੋਲੂਗਾ, ਉਹ ਕੁੜੀ ਨੂੰ ਮਾੜਾ ਬੋਲੂਗਾ ਜਿਹਦੇ ਆਪਣੀ ਮਾਂ ਦੀ ਇੱਜ਼ਤ ਨਹੀਂ ਕਰਦਾ ਹੋਊਗਾ। ਉਹਦੀ ਕੁੱਖ ਵਿੱਚੋਂ ਜੰਮ ਕੇ ਤੂੰ ਫਿਰ ਉਹਨੇ ਔਰਤ ਨੂੰ ਬੋਲਦਾ ਪਿਆ, ਔਰਤ ਦੀ ਜਾਤ ਨੂੰ ਬੋਲਦਾ ਪਿਆ। ਉਹਦੇ ਵਰਗਾ ਕੁੱਤਾ ਕੋਈ ਨਹੀਂ ਹੈਗਾ।
ਭਾਬੀ ਜੀ, ਸੱਚੀ ਦੱਸਿਓ, ਇਮਾਨਦਾਰੀ ਨਾਲ ਦੱਸਿਓ, ਕਈ ਵੇਲੇ ਦਿਲ ਕੀਤਾ ਕਿ ਯਾਰ ਨਹੀਂ, ਮੈਨੂੰ ਨਹੀਂ ਕਰਨਾ ਚਾਹੀਦਾ, ਮੈਨੂੰ ਰੁਕ ਜਾਣਾ ਚਾਹੀਦਾ ਇੱਥੇ, ਕੱਲ ਨੂੰ ਮੇਰੀ ਕੁੜੀ ਨੇ ਵੀ ਵੱਡੀ ਹੋਣਾ, ਕਦੀ ਏਦਾਂ ਦਿਲ ਦੇ ਵਿੱਚ ਆਇਆ? ਸੱਚੀ ਦੱਸਿਓ ਇਮਾਨਦਾਰੀ ਨਾਲ।
ਕਦੇ ਵੀ ਨਹੀਂ ਦਿਲ ਚ ਆਏਗਾ ਵੀ ਮੈਨੂੰ ਰੁਕ ਜਾਣਾ ਚਾਹੀਦਾ। ਮੈਂ ਤਾਂ ਕਹਿੰਦੀ ਅੱਗੇ ਵਧਣਾ ਚਾਹੀਦਾ ਵਾ, ਠੀਕ ਹੈ ਨਾ? ਅਸੀਂ ਗਰੀਬੀ ਕੱਟੀ ਆ, ਠੀਕ ਹੈ ਨਾ? ਅਸੀਂ ਆਪਣੇ ਬੱਚੇ ਵਾਸਤੇ ਕਮਾ ਰਹੇ ਆ ਨਾ, ਕੱਲ ਨੂੰ ਇਹਦਾ ਵਿਆਹ ਵੀ ਕਰਨਾ ਵਾ, ਠੀਕ ਹੈ ਨਾ? ਉਹ ਥੋੜੀ ਅਸੀਂ ਕਿਸੇ ਤੋਂ ਮੰਗਦੇ ਫਿਰਾਂਗੇ, ਭਾਈ 10 ਰੁਪਏ ਦੇਈਂ, ਅਸੀਂ ਕੁੜੀ ਦਾ ਵਿਆਹ ਕਰਨਾ ਵਾ। ਕੋਈ ਦਿੰਦਾ ਨਹੀਂ ਗਾ, ਸਮਝ ਗਏ ਨਾ? ਅੱਜ ਮੈਂ ਕਮਾ ਰਹੀ ਆ, ਮੇਰੇ ਘਰ ਵਾਲਾ ਅੱਗੇ ਲੈ ਕੇ ਆ ਰਿਹਾ ਵਾ ਮੈਨੂੰ, ਤੇ ਅਸੀਂ ਕਮਾ ਰਹੇ ਆ। ਅਸੀਂ ਕਿਹਦੇ ਵਾਸਤੇ ਕਮਾ ਰਹੇ ਆ? ਆਪਣੇ ਬੱਚੇ ਵਾਸਤੇ, ਠੀਕ ਹੈ ਨਾ?
ਮੇਰੀ ਗੱਲ ਸੁਣੋ, ਆਪਾਂ ਕਹਿੰਦੇ ਆ ਨਾ, ਓਏ ਬਹੁਤ ਜਾਣੇ ਕਹਿੰਦੇ ਆ ਕਿ ਯਾਰ ਜਨਾਨੀ ਦੀ ਕਮਾਈ ਖਾਂਦਾ ਜਾਂ ਜਨਾਨੀ ਦੀ ਕਮਾਈ ਕਰਦਾ। ਮੇਰੀ ਗੱਲ ਸੁਣ ਲਵੋ, ਮੇਰਾ ਪਿਓ ਸਭ ਕੁਝ ਲਿਖ ਕੇ ਦਿੰਦਾ, ਵੀਡੀਓ ਉਹ ਬਣਾਉਂਦਾ ਕਿ ਏਦਾਂ ਕਰਨਾ, ਓਦਾਂ ਕਰਨਾ। ਕਿਹਦੀ ਮਿਹਨਤ ਲੱਗਦੀ ਆ? ਮੇਰੇ ਪਿਓ ਦੀ। ਕਮਾਉਂਦਾ ਕੌਣ ਆ? ਮੇਰਾ ਪਿਓ। ਹਾਂ, ਜੇ ਅਸੀਂ ਥੋੜਾ ਮੋਟਾ ਕਰਦੇ ਹਾਂ ਨਾ, ਪਹਿਲੇ ਨੰਬਰ ਤੇ ਮੇਰਾ ਪਿਓ ਮਿਹਨਤ ਕਰਦਾ, ਫਿਰ ਅਸੀਂ ਦੋਨੇ ਹੁੰਦੇ ਆ।
ਤੇ ਮੈਨੂੰ ਤਾਂ ਆਉਂਦਾ ਹੀ ਕੁਛ ਨਹੀਂ, ਮੈਨੂੰ ਤਾਂ ਬੋਲਿਆ ਵੀ ਨਹੀਂ ਜਾਂਦਾ ਗਾ। ਮੈਂ ਤਾਂ ਬੋਲੀ ਵੀ ਤਾਂ ਮੇਰੇ ਘਰ ਵਾਲਾ ਬਣਾਉਂਦਾ ਵਾ।
ਹਨਾ?
ਤੇ ਠੀਕ ਹੈ ਨਾ? ਨਹੀਂ ਨਹੀਂ, ਜਦੋਂ ਜਨਾਨੀ ਗਾਉਣ ਜਾਂਦੀ ਆ ਤੇ ਬੰਦਾ ਨਾਲ ਨਹੀਂ ਹੁੰਦਾ ਗਾ, ਤੇ ਕਈ ਵਾਰੀ ਬੰਦੇ ਨੂੰ ਆਉਂਦੇ ਆ, ਜਨਾਨੀ ਨੂੰ ਆਉਂਦਾ ਗਾਉਣਾ, ਬੰਦੇ ਨੂੰ ਨਹੀਂ ਆਉਂਦਾ ਗਾ, ਤੇ ਪੈਸੇ ਕੌਣ ਫੜ ਕੇ ਲਿਆਉਂਦਾ? ਬੰਦਾ।
ਹੈ ਤੇ ਫੇਰ ਕੀ ਉਹਨੂੰ ਦਲਾਲ ਕਹਿ ਦਿੰਦੇ ਆ?
ਬਹੁਤ ਲੋਕੀ ਕਹਿੰਦੇ ਆ ਕਮੈਂਟਾਂ ਵਿੱਚ, ਕਹਿੰਦਾ ਯਾਰ ਦੱਲਾ ਹੈਗਾ ਬੰਦਾ ਹਨਾ, ਜਨਾਨੀ ਦੀ ਕਮਾਈ ਖਾਂਦਾ। ਮੇਰੀ ਗੱਲ ਸੁਣ ਲਵੋ ਕਿ ਜੇ ਤੁਸੀਂ ਕਹਿੰਦੇ ਹੋ ਨਾ ਬੰਦਾ ਬੰਦਾ, ਜੇ ਬੰਦਾ ਕਹੇ ਜਨਾਨੀ ਚੱਲ ਅੰਦਰ ਵੜ ਕਮਰੇ ਦੇ ਵਿੱਚ, ਬਾਹਰ ਨਹੀਂ ਨਿਕਲਣਾ, ਉਹ ਨਹੀਂ ਕਰਨਾ, ਉਹ ਨਹੀਂ ਕਰਨਾ, ਫਿਰ ਉਹ ਗਲਤ ਆ। ਜੇ ਉਹ ਕਹਿੰਦਾ ਤੂੰ ਕੰਮ ਕਰ, ਜਿੱਦਾਂ ਕਰਨਾ ਕਰ, ਫਿਰ ਉਹ ਗੰਦਾ ਹੈਗਾ? ਨਹੀਂ ਨਾ। ਮੇਰੇ ਪਿਓ ਵੀਡੀਓ ਬਣਾਉਂਦਾ, ਸਭ ਡਾਇਲੋਗ ਲਿਖ ਕੇ ਦਿੰਦਾ। ਹੁਣ ਜੋ ਵੀ ਅਸੀਂ ਕੰਮ ਕਰਦੇ, ਵੀਡੀਓ ਤੁਸੀਂ ਜਿੰਨੀ ਵੀ ਦੇਖਦੇ ਹੋ ਨਾ, ਮੇਰਾ ਪਿਓ ਬਣਾਉਂਦਾ ਵੀਡੀਓ, ਉਹ ਬਣਾਉਂਦਾ, ਸਾਰੀ ਮਿਹਨਤ ਉਹਦੀ ਲੱਗਦੀ ਆ, ਸਾਰਾ ਦਿਮਾਗ ਉਹਦਾ ਲੱਗਦਾ ਹਨਾ। ਫਿਰ ਮਿਹਨਤ ਕਿਹਦੀ ਹੋਈ? ਮੇਰੇ ਡੈਡੀ ਦੀ। ਫਿਰ ਕਮਾਈ ਕੌਣ ਕਰਦਾ? ਮੇਰਾ ਪਿਓ ਕਰਦਾ, ਤੇ ਅਸੀਂ ਦੋਨੇ ਨਾਲ ਹੁੰਨੇ ਆ ਉਹਨਾਂ ਦੇ।
ਤੁਹਾਡੀ ਕੁੜੀ ਡੈਡੀ ਦੀ ਪੂਰੀ ਫੈਨ ਲੱਗਦੀ ਹੈ ਨਾ, ਪੂਰਾ ਡੈਡੀ ਡੈਡੀ ਕਰਦੀ ਆ, ਪੂਰੀ ਫੈਨ ਹੈ ਡੈਡੀ ਦੀ।
ਨਹੀਂ ਯਾਰ, ਮੇਰੀ ਮਾਂ ਦਾ ਵੀ ਆ ਕਾਤੋਂ, ਮੇਰੀ ਮਾਂ ਨੇ ਬਹੁਤ ਪਿਆਰ ਕੀਤਾ।
ਬਾਰ-ਬਾਰ ਅੱਖਾਂ 'ਚ ਅੱਥਰੂ ਕਿਉਂ ਆ ਜਾਂਦੇ ਨੇ?
ਨਹੀਂ ਨਹੀਂ, ਹੁਣ ਜੇ ਤੀਵੀਂ ਮਾਲਕ ਫੈਕਟਰੀ ਦੇ ਵਿੱਚ ਕੰਮ ਕਰਦੇ ਆ, ਉਹ ਕਾਹਦੇ ਵਾਸਤੇ ਕਰਦੇ ਆ? ਆਪਣੀ ਰੋਜੀ ਰੋਟੀ ਵਾਸਤੇ।
ਤੁਹਾਡੀ ਕੁੜੀ ਬਾਰ-ਬਾਰ ਇਮੋਸ਼ਨਲ ਕਿਉਂ ਹੁੰਦੀ ਹੈ ਇੰਨਾ?
ਉਹ ਅਸੀਂ ਸਾਰੇ ਹੀ ਹੋ ਜਾਂਦੇ ਆ। ਤੇ ਠੀਕ ਹੈ ਨਾ?
ਰੋਣਾ ਨਹੀਂ ਹੈਗਾ। ਕੀ ਇਹ ਕਿਹੜੀਆਂ ਗੱਲਾਂ ਲੱਗਦੀਆਂ ਨੇ ਕਿ ਉਹ
ਕੋਈ ਗੱਲਾਂ ਨਹੀਂ ਲੱਗਦੀਆਂ ਬਸ ਰੱਬ ਕਰੇ ਨਾ, ਮੈਂ ਝੂਠ ਨਹੀਂ ਕਹਿਣੀ, ਰੱਬ ਕਰੇ ਨਾ ਕਿਸ ਦਿਨ ਮਰੀਏ ਨਾ ਮੈਂ, ਮੇਰੇ ਮੰਮੀ ਡੈਡੀ ਅਸੀਂ ਤਿੰਨੇ ਇਕੱਠੇ ਮਰੀਏ।
ਕਿਉਂਕਿ ਜਿਹੜੀਆਂ ਬਚਪਨ ਦੀਆਂ ਨੇ।
ਮੈਂ ਚਾਹ ਰਹੀ ਹਾਂ ਕਿ ਮੈਂ ਕਦੇ ਇਹਨਾਂ ਤੋਂ ਦੂਰ ਨਾ ਆਵਾਂ, ਕਦੇ ਵੀ ਨਾ, ਕਦੇ ਵੀ ਨਾ ਆਵਾਂ। ਰੱਬ ਤੋਂ ਅੱਜ ਤੱਕ ਨਾ, ਛੋਟੇ ਹੁੰਦੇ ਤੋਂ ਹੁਣ ਤੱਕ ਇਹੀ ਮੰਗੀ ਆ ਚੀਜ਼ ਕਿ ਰੱਬਾ ਕਿਸ ਦਿਨ ਮਾਰੀ ਨਾ, ਤਿੰਨਾਂ ਨੂੰ ਇਕੱਠੇ ਮਾਰੀ ਜਾਂ ਤਿੰਨਾਂ ਨੂੰ ਇਕੱਠੇ ਰੱਖੀ। ਕਾਹਤੋਂ ਮੈਂ ਰਹਿ ਨਹੀਂ ਸਕਦੀ ਇਹਨਾਂ ਦੇ ਬਿਨਾਂ। ਕਾਹਤੋਂ ਮੇਰੇ ਡੈਡੀ ਮੰਮੀ ਨੇ ਬਹੁਤ ਮਿਹਨਤ ਨਾਲ ਪਾਲਿਆ। ਮੇਰੀ ਮਾਂ ਨਾ,
ਆਏ ਨਹੀਂ ਮਾਰਦਾ ਗਾ,
ਮੇਰੀ ਮਾਂ ਸਾਰਾ ਕੰਮ ਕਰਦੀ ਹੈ ਘਰ ਦਾ, ਸਾਰਾ ਕੰਮ A ਤੋਂ ਲੈ ਕੇ Z ਤੱਕ ਸਾਰਾ ਕੰਮ ਕਰਦੀ ਆ।
ਨੀਲੀ ਛਤਰੀ ਵਾਲਾ ਬੈਠਾ ਵਾ।
ਮੈਨੂੰ ਇਹ ਨਹੀਂ ਕਹਿੰਦੀ ਕਿ ਪੁੱਤ ਇਹ ਕਰ ਲਾ, ਮੇਰਾ ਪਿਓ ਨਹੀਂ ਕਹਿੰਦਾ ਇਹ ਕਰ ਲਾ, ਮੇਰੇ ਮੰਮੀ ਡੈਡੀ ਕਹਿੰਦੇ ਰਾਣੀਆਂ ਵਾਂਗੂ ਅਸੀਂ ਰੱਖਾਂਗੇ ਪੁੱਤ, ਜੋ ਕਰਨਾ ਇਸ ਕਰ। ਮੇਰੇ ਮੰਮੀ
ਹੁਣ ਜੇ ਕਿਸੇ ਨੇ ਵਿਆਹ ਕਰਾਉਣਾ ਹੋਊਗਾ ਕਰਾਵੇ ਜਾਂ ਨਾ ਕਰਾਵੇ, ਇਹਨੂੰ ਤਾਂ ਚਾਹ ਬਣਾਉਣੀ ਵੀ ਨਹੀਂ ਆਉਂਦੀ ਗੀ, ਕਿਉਂਕਿ ਮੈਂ ਕਾਹਤੋਂ ਨਹੀਂ ਲਾਏਗਾ, ਮੇਰਾ ਲਾਡਲਾ ਪੁੱਤ ਵਾ, ਸਮਝ ਗਏ ਨਾ? ਮੈਂ ਪੁੱਤਾਂ ਵਾਂਗੂ ਰੱਖਿਆ ਵਾ ਇਹਦੇ ਪਿਓ ਨੇ ਮੈਂ, ਠੀਕ ਹੈ ਨਾ? ਤੇ ਅਸੀਂ ਰੋਟੀ ਨੂੰ ਨਹੀਂ ਲਾਏਗਾ। ਜੇ ਕਿਸੇ ਦੀ ਮਰਜ਼ੀ ਆ ਵਿਆਹ ਕਰਾਵੇ ਚਾਹੇ ਨਾ ਕਰਾਵੇ, ਤੇ ਨਹੀਂ ਤਾਂ ਆਪ ਹੀ ਪਕਾ ਕੇ ਖਾ ਲਵੇ।
ਨਹੀਂ, ਮੇਰੇ ਡੈਡੀ ਨੂੰ ਸਾਰੀ ਕੁਕਿੰਗ ਆਉਂਦੀ ਆ।
ਮੈਂ ਦੇਖਿਆ ਹੈ ਬਹੁਤ ਬਹੁਤ ਥਾਵਾਂ ਤੇ ਨਾ ਉਹਨਾਂ ਕੋਲ ਪੈਸਾ ਬਹੁਤ ਹੁੰਦਾ, ਨਾਮ ਬੜੀ ਹੁੰਦੀ, ਸ਼ੋਹਰਤ ਬੜੀ ਹੁੰਦੀ, ਪਰ ਘਰ ਦੇ ਵਿੱਚ ਔਰਤ ਦੀ ਇੱਜ਼ਤ ਨਹੀਂ ਹੁੰਦੀ। ਤੁਹਾਡੇ ਘਰ ਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਹੈ ਕਿ ਤੁਸੀਂ ਇੱਕ ਦੂਜੇ ਦੀ ਇੱਜ਼ਤ ਕਰਦੇ ਹੋ ਸਾਰੇ, ਭਾਵੇਂ ਜੋ ਮਰਜ਼ੀ ਕੋਈ ਕਵੇ। ਇਹ ਗੱਲ ਮੈਨੂੰ ਤੁਹਾਡੀ ਸਾਰਿਆਂ ਦੀ ਬੜੀ ਚੰਗੀ ਲੱਗੀ ਕਿ ਤੁਹਾਡੇ ਘਰ ਦੇ ਵਿੱਚ ਔਰਤ ਦੀ ਇੱਜ਼ਤ ਹੈ।
ਮੇਰੇ ਡੈਡੀ ਹੈ ਨਾ, ਮੈਂ ਤੁਸੀਂ ਕਹਿੰਦੇ ਹੋਵੋਗੇ ਕਿ ਯਾਰ ਬੰਦਾ ਕਮਾਈ ਕਰਕੇ ਆਉਂਦਾ, ਉਹਦੇ ਕੋਲ ਕਿੰਨੇ ਪੈਸੇ ਹੋਣਗੇ। ਮੇਰੇ ਡੈਡੀ ਨੇ ਕਮਾਈ ਕਰਕੇ ਆਉਣੀ, ਮੇਰੀ ਮਾਂ ਨੂੰ ਪੈਸੇ ਦੇਣੇ।
ਅਸੀਂ ਤਾਂ ਫੇਰ ਇੱਕ ਪਾਸੇ ਆ, ਠੀਕ ਹੈ ਨਾ?
ਸ਼ੁਰੂ ਤੇ, ਹੁਣ ਤੋਂ ਨਹੀਂ।
ਨਹੀਂ, ਅਸੀਂ ਫੇਰ ਇੱਕ ਪਾਸੇ ਆ, ਤੇ ਪਰ ਮੇਰੇ ਘਰ ਵਾਲਾ ਬੈਸਟ ਆ ਤੇ ਬੈਸਟ ਰਹੂਗਾ, ਠੀਕ ਹੈ ਨਾ? ਸਾਡਾ ਹੀਰੋ ਆ ਤੇ ਮੇਰੇ ਘਰ ਵਾਲਾ ਹੀਰੋ ਆ, ਹੀਰੋ ਬਣ ਕੇ ਹੀ ਰਹੂਗਾ, ਠੀਕ ਹੈ ਨਾ?
ਉਹਨੇ ਬਹੁਤ ਕੁਛ ਨਾ ਪਿਓ ਨੂੰ 102 ਬੁਖਾਰ ਚੜੇ, 102 ਬੁਖਾਰ ਚੜੇ, ਜਿੰਨਾ ਮਰਜ਼ੀ ਬਿਮਾਰ ਹੋਵੇ, ਸਾਰੇ ਘਰ ਦਾ ਸਮਾਨ ਲੈ ਕੇ ਆਉਂਗਾ, ਸਾਰਾ ਕੁਝ ਲੈ ਕੇ ਆਉਂਗਾ।
ਜਦੋਂ ਗਾਲਾਂ ਕੱਢ ਦਿੰਦਾ ਸੀ ਨਾ ਮੈਨੂੰ, ਉਸ ਟਾਈਮ ਮੈਂ ਇਹਨਾਂ ਨੂੰ ਕਿਹਾ ਵੀ ਮੈਂ ਨਹੀਂ ਆਉਣਾ ਗਾ ਅੱਗੇ, ਵੀ ਮੈਨੂੰ ਗਾਲਾਂ ਕੱਢਦੇ, ਕਹਿੰਦੇ ਜੇ ਤੂੰ ਇਹਨਾਂ ਦੀ ਸੁਣੇਗੀ ਨਾ ਤੇ ਤੂੰ ਅੱਗੇ ਨਹੀਂ ਵਧੇਂਗੀ।
ਤੇਰੇ ਨਾਲ ਹੈ ਨਾ, ਮੇਰਾ ਡੈਡੀ ਹੁਣ ਕਹਿੰਦਾ, ਡੈਡੀ ਕਹਿੰਦਾ ਤੂੰ ਪਾਉਣਾ ਕੀ ਆ, ਜੀਨ ਟੌਪ ਪਾਉਣਾ, ਜੋ ਮਰਜ਼ੀ ਪਾ। ਕਦੋਂ ਮੈਨੂੰ ਪਤਾ ਕਿ ਮੇਰਾ ਪੁੱਤ ਸਹੀ ਆ, ਦੂਜਾ ਜਿਹੜਾ ਮਰਜ਼ੀ ਬੋਲੀ ਜਾ, ਕੁੱਤੇ ਆ ਭੌਂਕਦੇ ਰਹਿੰਦੇ ਆ।
ਮਤਲਬ ਇਹ ਜ਼ਿੰਦਗੀ ਹੈ ਕਿ ਪਰਦੇ ਦੇ ਪਿੱਛੇ ਭਾਵੇਂ ਇਹ ਹੱਸਦੇ ਨੇ, ਪਰ ਅੰਦਰ ਤੁਸੀਂ ਵੇਖ ਸਕਦੇ ਹੋ ਕਿ ਅੰਦਰ ਪਰਦੇ ਦੇ ਪਿੱਛੇ ਦੀ ਕਹਾਣੀ ਇਹਨਾਂ ਦੀ ਕੀ ਹੈ। ਇਹ ਜੇ ਕੁਝ ਕਰਦੇ ਨੇ, ਇਹਨਾਂ ਨੇ ਹਮੇਸ਼ਾ ਆ ਕੇ ਲੋਕਾਂ ਦੇ ਵਿੱਚ ਦੱਸਿਆ ਕਿ ਅਸੀਂ ਜੋ ਕੁਝ ਕਰ ਰਹੇ ਹਾਂ, ਅਸੀਂ ਆਪਣੀ ਰੋਟੀ ਰੋਜੀ ਦੇ ਲਈ ਕਰ ਰਹੇ ਹਾਂ, ਅਸੀਂ ਖਾਣਾ ਖਾਣ ਦੇ ਲਈ ਕਰ ਰਹੇ ਹਾਂ। ਸਾਨੂੰ ਕਿਸੇ ਨੇ ਕੱਲ ਨੂੰ ਅਸੀਂ ਕਿਸੇ ਦੇ ਮੂਹਰੇ ਹੱਥ ਨਹੀਂ ਪਸਾਰਨਾ ਚਾਹੁੰਦੇ, ਅਸੀਂ ਭੀਖ ਨਹੀਂ ਮੰਗਣਾ ਚਾਹੁੰਦੇ ਵੀ ਸਾਨੂੰ 10 ਰੁਪਏ ਦੇ ਦਿਓ। ਜੋ ਕੁਝ ਕਰ ਰਹੇ ਹਾਂ, ਅਸੀਂ ਆਪਣੀ ਰੋਟੀ ਦੇ ਲਈ ਕਰ ਰਹੇ ਹਾਂ ਤੇ ਲੋਕ ਭਾਵੇਂ ਮਾੜਾ ਬੋਲਦੇ ਨੇ।
ਨਹੀਂ, ਅੱਜ ਭਾਵੇਂ ਅਸੀਂ ਟਿਕਟੋਕ ਤੇ ਚਾਹੇ ਕਿਤੇ ਵੀ ਆ, ਚਾਹੇ ਮੈਂ ਵਾਇਰਲ ਹੋ ਰਹੀ ਆ, ਹੁਣ ਵੀ ਵੀਡੀਓ ਮੇਰੀਆਂ ਵਾਇਰਲ ਹੋ ਰਹੀਆਂ ਵਾ, ਕੁਝ ਵੀ ਆ, ਠੀਕ ਹੈ ਨਾ? ਅੱਜ ਵੀ ਅਸੀਂ ਉਹੀ ਆ ਚੱਪਲਾਂ ਦੇ ਵਿੱਚ, ਮੇਰੇ ਘਰ ਵਾਲਾ ਵੀ ਉਹੀ ਕੱਪੜਿਆਂ 'ਚ ਆ, ਮੇਰਾ ਬੱਚਾ ਵੀ ਉਹੀ ਕੱਪੜਿਆਂ 'ਚ ਆ। ਨਹੀਂ ਤਾਂ ਜਿੱਦਾਂ ਕਹਿੰਦੇ ਵਾਇਰਲ ਹੋ ਗਏ ਜੀ, ਬਹੁਤ ਪੈਸੇ ਆ ਸਾਡੇ ਕੋਲੇ ਤੇ ਹੀਰੋ ਬਣ ਕੇ ਤੁਰੋ ਜੀ। ਚੰਗਾ ਜੀਨ ਦੀਆਂ ਪੈਂਟਾਂ ਪਾ ਕੇ, ਟੀ-ਸ਼ਰਟਾਂ ਪਾ ਕੇ।
ਨਹੀਂ, ਅਸੀਂ ਉਹ ਵੀ ਨਹੀਂ ਰੋਕਦੇ। ਮੇਰਾ ਪਿਓ ਕਹਿੰਦਾ ਤੂੰ ਪਾਉਣੀ ਆ ਤਾਂ ਪਾ ਵੀ।
ਤੇ ਪਰ ਉਹ ਨਹੀਂ ਰੋਕਦੇ ਗੇ, ਪਰ ਅਸੀਂ ਉਹੋ ਜਿਹੇ ਦੇ ਉਹੋ ਜਿਹੇ ਆ, ਪਰ ਗਰੀਬੀ ਆ ਕਦੇ ਭੁੱਲਣੀ ਨਹੀਂ ਚਾਹੀਦੀ ਤੇ ਅਸੀਂ ਕਦੇ ਭੁੱਲਦੇ ਨਹੀਂ ਆ, ਮੈਨੂੰ ਵੀ ਪਤਾ ਵਾ।
ਮੈਂ ਨਾ ਦੋਨਾਂ ਨੂੰ ਬਰਾਬਰ ਪਿਆਰ ਕਰਦੀ ਆ, ਇਹ ਨਹੀਂ ਹੈਗਾ ਕਿ ਮੈਂ ਡੈਡੀ ਨੂੰ ਜ਼ਿਆਦਾ ਕਰਦੀ ਜਾਂ ਮੰਮੀ ਨੂੰ, ਦੋਨਾਂ ਨੂੰ ਬਰਾਬਰ ਕਰਦੀ ਆ। ਕਦ ਮੈਂ ਇੱਕ ਬਿਨਾਂ ਵੀ ਨਹੀਂ ਰਹਿ ਸਕਦੀ। ਇਹ ਦੋਨੇ ਮੇਰੇ ਨਾ ਅੱਖਾਂ ਹੈਗੇ, ਦੋਨੇ ਨਾ ਦਿਲ ਆ ਪੂਰਾ, ਇੱਕ ਅੱਧੇ ਦੇ ਬਿਨਾਂ ਵੀ ਰਹਿ ਨਹੀਂ ਸਕਦੀ, ਪੂਰਾ ਦਿਲ ਬਣਦਾ ਦੋਨਾਂ ਦੇ ਨਾਲ।
ਮਤਲਬ ਇੱਕ ਇੱਕ ਹੌਸਲਾ ਵੀ ਚਾਹੀਦਾ ਜੋ ਇਹਨਾਂ ਔਰਤਾਂ ਦੇ ਕੋਲ ਹੈ, ਇਸ ਕੁੜੀ ਦੇ ਕੋਲ ਹੌਸਲਾ ਜੋ ਹੈ ਉਹ ਸ਼ਾਇਦ ਹਾਂ ਹਾਂ, ਚਲੋ ਉਹਨਾਂ ਨੇ ਤੁਹਾਨੂੰ ਮੋਰੇ <laughs> ਤੇ ਇਹ ਪੂਰਾ ਜੋ ਇਹਨਾਂ ਦਾ ਤਜਰਬਾ ਹੈ, ਅਸੀਂ ਤੁਹਾਡੇ ਨਾਲ ਸਾਂਝਾ ਕੀਤਾ ਹੈ।
ਨਹੀਂ ਨਹੀਂ ਜੀ, ਸਾਡੇ ਹੌਸਲਾ ਸਾਡੇ ਕੋਲ ਨਹੀਂ ਹੈਗਾ, ਸਾਡੇ ਪਿਓ ਦੇ ਕੋਲ ਆ, ਮੇਰੇ ਪਿਓ ਦੇ ਕੋਲ ਆ, ਇਹਨਾਂ ਦੇ ਘਰ ਵਾਲੇ ਕੋਲ।
ਬਣੇ ਰਹੋ ਨੇਸ਼ਨ ਪੋਸਟ ਦੇ ਨਾਲ।